Hoshiarpur gas tanker ਹਾਦਸੇ ਦੀ ਇੱਕ ਹੋਰ CCTV ਸਾਹਮਣੇ ਆ ਚੁੱਕੀ ਹੈ। ਇੱਕ ਦੁਕਾਨ ਦੇ ਅੰਦਰ ਦੀਆਂ CCTV ਤਸਵੀਰਾਂ ਸਾਹਮਣੇ ਆਈਆਂ ਨੇ। ਸ਼ਟਰ ਦੀਆਂ ਸਾਈਡਾਂ ਤੋਂ ਦੁਕਾਨ ਦੇ ਵਿੱਚ ਅੱਗ ਫੈਲ ਜਾਂਦੀ ਹੈ। ਦੇਖਦੇ ਹੀ ਦੇਖਦੇ ਦੁਕਾਨ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ। ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ ਦੀ ਇਹ ਘਟਨਾ ਹੈ, ਜਿੱਥੇ LPG tanker ਦੇ ਵਿੱਚ ਬਲਾਸਟ ਹੋ ਗਿਆ, ਜਿਸ ਤੋਂ ਬਾਅਦ ਕਈ ਦੁਕਾਨਾਂ ਅੱਗ ਦੇ ਨਾਲ ਸੜ ਗਈਆਂ, ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਤੇ ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਮੌਤ ਹੋਈ ਹੈ। ਤੇ ਇੱਕ ਹੋਰ CCTV ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਦੁਕਾਨ ਦਾ ਸ਼ਟਰ ਲੱਗਿਆ ਹੋਇਆ, ਕਿਉਂਕਿ 10:30 ਵਜੇ ਦਾ ਸਮਾਂ ਸੀ, ਬਾਹਰ ਇਹ ਹਾਦਸਾ ਵਾਪਰਿਆ। ਅੰਦਰ CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਦੁਕਾਨ ਦੇ ਅੰਦਰ ਅੱਗ ਲੱਗ ਗਈ, ਦੁਕਾਨ ਦੇ ਅੰਦਰ ਪਿਆ ਸਮਾਨ ਸੜ ਕੇ ਸੁਆਹ ਹੋ ਗਿਆ। ਇੱਕ ਆਫਿਸ ਪਹਿਲੀ ਨਜ਼ਰੇ ਨਜ਼ਰ ਆ ਰਿਹਾ ਹੈ, ਕੰਪਿਊਟਰ ਪਿਆ ਹੈ, ਫਰਨੀਚਰ ਪਿਆ ਹੈ, ਕੁਝ ਹੋਰ ਸਮਾਨ CCTV ਦੇ ਵਿੱਚ ਦੇਖਿਆ ਜਾ ਸਕਦਾ ਹੈ। ਜਿਉਂ ਹੀ ਇਹ ਬਲਾਸਟ ਹੋਇਆ ਤਾਂ ਤੁਰੰਤ ਇਸ ਬਲਾਸਟ ਦੇ ਨਾਲ ਦੁਕਾਨ ਨੂੰ ਅੱਗ ਲੱਗ ਗਈ, ਅੰਦਰ ਧੂੰਆਂ ਹੀ ਧੂੰਆਂ, ਅੱਗ ਦੀਆਂ ਲਪਟਾਂ ਦੇਖੀਆਂ ਜਾ ਸਕਦੀਆਂ ਨੇ। ਤਕਰੀਬ 15 ਦੁਕਾਨਾਂ ਇਸ ਅੱਗ ਦੇ ਨਾਲ ਤਬਾਹ ਹੋਈਆਂ ਨੇ ਟੈਂਕਰ ਬਲਾਸਟ ਤੋਂ ਬਾਅਦ ਤੇ 7 ਲੋਕਾਂ ਦੀ ਮੌਤ ਹੋਈ ਹੈ, 4 ਤੋਂ 5 ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। LPG tanker ਦੇ ਵਿੱਚ ਬਲਾਸਟ ਹੋਇਆ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਇਆ ਦੇਣ ਦਾ ਐਲਾਨ ਕੀਤਾ ਗਿਆ, ਪਰ ਅੱਜ ਦੁਬਾਰਾ ਤੋਂ ਹੁਣ ਗੈਸ ਟੈਂਕਰ ਕੰਪਨੀ ਨੂੰ ਇਹ ਹੁਕਮ ਦੇਣ ਲਈ ਕਿਹਾ ਗਿਆ ਕਿ ਜਿਹੜੇ ਪੀੜਤ ਨੇ ਇਸ ਹਾਦਸੇ ਦੇ, ਉਹਨਾਂ ਨੂੰ ਹੋਰ ਮੁਆਵਜ਼ਾ ਦਿੱਤਾ ਜਾਵੇ। ਦੂਜੇ ਪਾਸੇ ਇੱਕ ਹੋਰ CCTV ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਦੁਕਾਨ ਹੈ, 10:30 ਵਜੇ ਦੀ ਘਟਨਾ, ਦੁਕਾਨ ਬੰਦ ਸੀ, ਸ਼ਟਰ ਲੱਗਿਆ ਹੋਇਆ ਸੀ। ਜੇ ਕਿਤੇ ਇਹ ਹਾਦਸਾ ਦਿਨ ਦੇ ਵਿੱਚ ਹੁੰਦਾ ਤਾਂ ਬਹੁਤ ਵੱਡਾ ਹੋਰ ਵੀ ਨੁਕਸਾਨ ਹੋਣਾ ਸੀ, ਕਿਉਂਕਿ ਰਾਤ ਦਾ ਵੇਲਾ ਸੀ, ਦੁਕਾਨਾਂ ਬੰਦ ਸੀ। ਤਾਂ ਇਸ ਦੌਰਾਨ CCTV ਸਾਹਮਣੇ ਆਈ ਹੈ, ਜਿਵੇਂ ਹੀ ਇਹ ਬਲਾਸਟ ਹੁੰਦਾ ਏ ਉਸ ਦੌਰਾਨ ਦੁਕਾਨ ਦੇ ਵਿੱਚ ਭਾਂਬੜ ਮਚ ਜਾਂਦੇ ਨੇ, ਅੱਗ ਲੱਗ ਜਾਂਦੀ ਹੈ, ਕਿਉਂਕਿ ਗੈਸ ਸੀ, ਗੈਸ ਦਾ ਰਿਸਾਵ ਹੋਇਆ, ਗੈਸ ਦੇ ਰਿਸਾਵ ਤੋਂ ਬਾਅਦ ਅੱਗ ਲੱਗੀ, ਬਲਾਸਟ ਹੋਇਆ ਤਾਂ ਸਾਜ਼ੋ ਸਮਾਨ ਜਿੰਨਾ ਵੀ ਦੁਕਾਨ ਦੇ ਵਿੱਚ ਪਿਆ ਸੀ ਉਹ ਸਾਰਾ ਸੜ ਕੇ ਸੁਆਹ ਹੋ ਗਿਆ। 15 ਦੇ ਕਰੀਬ ਦੁਕਾਨਾਂ ਨੁਕਸਾਨੀਆਂ ਗਈਆਂ, 4 ਤੋਂ 5 ਘਰ ਨੁਕਸਾਨੇ ਗਏ, 7 ਲੋਕਾਂ ਦੀ ਮੌਤ ਹੋਈ ਹੈ, 30 ਦੇ ਕਰੀਬ ਲੋਕ ਜ਼ਖਮੀ ਸੀ ਜੋ ਹਾਲੇ ਵੀ ਹਸਪੀਟਲ ਦੇ ਵਿੱਚ ਭਰਤੀ ਨੇ, ਬੁਰੀ ਤਰ੍ਹਾਂ ਝੁਲਸੇ ਨੇ ਇਸ ਹਾਦਸੇ ਦੇ ਵਿੱਚ ਲੋਕ। ਇਸੇ ਖਬਰ ਤੇ ਮੇਰੇ ਸਹਿਯੋਗੀ ਅਮਰੀਕ ਕੁਮਾਰ ਜੁੜੇ ਨੇ। ਅਮਰੀਕ, ਬੀਤੇ ਕੱਲ ਇੱਕ CCTV footage ਸਾਹਮਣੇ ਆਈ, ਇੱਕ ਹੋਰ CCTV ਅੱਜ ਸਾਹਮਣੇ ਆਈ ਹੈ ਦੁਕਾਨ ਦੇ ਅੰਦਰ ਦੀ। ਕਿਸ ਚੀਜ਼ ਦੀ ਇਹ ਦੁਕਾਨ ਸੀ, ਕੀ ਕੁਝ ਜਾਣਕਾਰੀ ਇਸ ਬਾਰੇ ਮਿਲ ਰਹੀ ਹੈ?
ਬਿਲਕੁਲ ਰਣਵੀਰ, ਜਿਹੜਾ ਬੀਤੇ ਸ਼ੁੱਕਰਵਾਰ ਰਾਤ ਨੂੰ 10, 10:30 ਵਜੇ ਦੇ ਕਰੀਬ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਮੰਡਿਆਲਾ ਦੇ ਵਿੱਚ ਜਿਹੜਾ ਹਾਦਸਾ ਹੋਇਆ ਸੀ, ਇਸ ਦੀ ਅਲੱਗ-ਅਲੱਗ ਸਮੇਂ ਹੁਣ ਅਲੱਗ-ਅਲੱਗ ਵੀਡੀਓ ਵਾਇਰਲ ਹੋ ਰਹੀਆਂ ਨੇ। ਇਹ ਇੱਕ ਆਫਿਸ ਦੀ ਵੀਡੀਓ ਦੱਸੀ ਜਾ ਰਹੀ ਹੈ ਜੋ ਆਫਿਸ ਬੰਦ ਸੀ ਅਤੇ 10:30 ਵਜੇ ਦੇ ਕਰੀਬ ਜਦੋਂ ਟੈਂਕਰ ਬਲਾਸਟ ਹੁੰਦਾ ਹੈ ਤਾਂ ਉਸ ਤੋਂ ਜਿਹੜੀਆਂ ਇਹ ਤਸਵੀਰਾਂ ਨੇ ਕਿਤੇ ਨਾ ਕਿਤੇ ਜ਼ਰੂਰ ਡਰਾਉਣ ਵਾਲੀਆਂ ਨੇ, ਕਿਉਂਕਿ ਜੇਕਰ ਇਹ ਬਲਾਸਟ ਦਿਨੇ ਹੁੰਦਾ ਤਾਂ ਆਫਿਸ ਦੇ ਵਿੱਚ ਲੋਕ ਵੀ ਹੋਣੇ ਸੀ ਤੇ ਸੜਕਾਂ ਤੇ ਤੇ ਘਰਾਂ ਦੇ ਵਿੱਚ ਵੀ ਜ਼ਿਆਦਾ ਲੋਕ ਹੋਣੇ ਸੀ, ਤਾਂ ਉਸ ਵੇਲੇ ਕੀ ਹਾਲਾਤ ਹੁੰਦੇ ਸੋਚ ਕੇ ਵੀ ਡਰ ਲੱਗਦਾ ਹੈ। ਤੇ ਇਹ ਇੱਕ ਦਫ਼ਤਰ ਦੀ ਵੀਡੀਓ ਦੱਸੀ ਜਾ ਰਹੀ ਹੈ, ਦਫ਼ਤਰ ਬੰਦ ਸੀ ਤੇ ਜਿਸ ਤਰ੍ਹਾਂ ਗੈਸ ਜਿੱਥੇ ਜਿੱਥੇ ਗੈਸ ਜਾਈ ਗਈ ਉੱਥੇ ਉੱਥੇ ਹੀ ਅੱਗ ਨੇ ਆਪਣਾ ਉੱਥੇ ਤਾਂਡਵ ਕੀਤਾ ਤੇ ਬਹੁਤ ਸਾਰੀਆਂ ਦੁਕਾਨਾਂ, ਤਕਰੀਬਨ 15 ਤੋਂ 20 ਦੁਕਾਨਾਂ ਜਿਹੜੀਆਂ ਪੂਰੀ ਤਰ੍ਹਾਂ ਖਾਕ ਕਰ ਦਿੱਤੀਆਂ ਤੇ 4 ਤੋਂ ਜਿਹੜੇ 5 ਘਰ ਸੀਗੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਹੁਣ ਅਲੱਗ-ਅਲੱਗ ਸਮੇਂ ਦੇ ਉੱਤੇ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਜੋ ਡਰਾਉਣ ਵਾਲੀਆਂ ਤਸਵੀਰਾਂ ਨੇ। ਜੀ ਰਣਵੀਰ।
ਅਮਰੀਕਾ, ਜਿਸ ਢੰਗ ਦੇ ਨਾਲ ਮੁਆਵਜ਼ਾ ਰਾਸ਼ੀ ਸਰਕਾਰ ਦੇ ਵੱਲੋਂ ਪੀੜਤ ਪਰਿਵਾਰਾਂ ਨੂੰ, ਮ੍ਰਿਤਕਾਂ ਦੇ ਪਰਿਵਾਰਾਂ ਨੂੰ ਕਹੀ ਗਈ ਹੈ ਤੇ ਹੁਣ ਗੈਸ ਕੰਪਨੀ ਨੂੰ ਵੀ ਆਰਡਰ ਕਰਨ ਲਈ ਕਿਹਾ ਗਿਆ ਕਿ ਉਹਨਾਂ ਨੂੰ ਵੀ ਦਿਓ, ਤਾਂ ਜਿਹੜੇ ਪੀੜਤ ਹੋਰ ਨੇ, ਜਿਵੇਂ ਦੁਕਾਨਾਂ ਨੇ ਜਾਂ ਘਰ ਨੇ, ਕੀ ਉਹਨਾਂ ਲਈ ਮੁਆਵਜ਼ੇ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕੁਝ?
ਬਿਲਕੁਲ ਰਣਵੀਰ, ਹੁਣ ਕੱਲ੍ਹ ਡੀਸੀ ਹੁਸ਼ਿਆਰਪੁਰ ਵੱਲੋਂ ਇੱਕ ਕਮੇਟੀ ਵੀ ਗਠਿਤ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਐਸਡੀਐਮ ਅਤੇ ਏਡੀਸੀ ਨੂੰ ਇੰਚਾਰਜ ਬਣਾਇਆ ਗਿਆ ਹੈ। ਉਹਨਾਂ ਨੇ ਇਹ ਕਿਹਾ ਕਿ ਇਹਨਾਂ ਘਰਾਂ ਦਾ ਜਾਇਜ਼ਾ ਲਿਆ ਜਾਵੇ ਤੇ ਦੁਕਾਨਾਂ ਦਾ ਜਾਇਜ਼ਾ ਲਿਆ ਜਾਵੇ, ਕਿੰਨਾ ਕਿੰਨਾ ਦਾ ਨੁਕਸਾਨ ਹੈ, ਤੇ ਉਹਨਾਂ ਆਸ਼ਵਾਸਨ ਵੀ ਦਵਾਇਆ ਲੋਕਾਂ ਨੂੰ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਇਹਨਾਂ ਲੋਕਾਂ ਦੀ ਸਹਾਇਤਾ ਕਰਨ ਦੇ ਲਈ। 5 ਦਿਨ ਦੇ ਵਿੱਚ ਇਹ ਜਿਹੜੀ ਕਮੇਟੀ ਬਣਾਈ ਗਈ ਹੈ, ਇਸ ਨੇ ਰਿਪੋਰਟ ਡੀਸੀ ਮੈਮ ਨੂੰ ਸੌਂਪਣੀ ਹੈ ਤੇ ਉਸ ਤੋਂ ਬਾਅਦ ਹੋ ਸਕਦਾ ਹੈ ਕੋਈ ਮੁਆਵਜ਼ੇ ਦਾ ਐਲਾਨ ਵੀ ਕਰ ਦਿੱਤਾ ਜਾਵੇ।
ਠੀਕ ਹੈ ਅਮਰੀਕ, ਬਹੁਤ ਸ਼ੁਕਰੀਆ। ਤਾਂ ਇੱਕ ਹੋਰ CCTV ਸਾਹਮਣੇ ਆਈ ਹੈ, ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਇਹ ਭਾਂਬੜ ਮੱਚੇ ਨੇ, ਕਿਵੇਂ ਬਲਾਸਟ ਹੋਇਆ LPG tanker ਦੇ ਵਿੱਚ, ਜਿਸ ਤੋਂ ਬਾਅਦ ਆਸ-ਪਾਸ ਦੀਆਂ ਦੁਕਾਨਾਂ ਨੂੰ ਅੱਗ ਲੱਗੀ ਹੈ ਤੇ ਅਜਿਹੀ ਹੀ ਇੱਕ ਦੁਕਾਨ ਜਿਸ ਦੀ CCTV ਸਾਹਮਣੇ ਆਈ ਹੈ। ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੋ CCTV, ਪਹਿਲੀ CCTV ਤੇ ਦੂਜੀ CCTV, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਬੀਤੇ ਕੱਲ ਜਿਹੜੀ ਤਸਵੀਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਇਹ ਬਲਾਸਟ ਹੋਇਆ। ਜਿਵੇਂ ਹੀ ਪਹਿਲਾਂ ਹਾਦਸਾ ਹੁੰਦਾ, ਹਾਦਸੇ ਤੋਂ ਬਾਅਦ ਟੈਂਕਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਟੈਂਕਰ ਦੇ ਵਿੱਚ LPG gas ਸੀ ਤੇ ਆਲੇ ਦੁਆਲੇ ਜਿੰਨੀਆਂ ਵੀ ਦੁਕਾਨਾਂ ਸੀ ਉਹਨਾਂ ਦੇ ਵਿੱਚ ਗੈਸ ਫੈਲਦੀ ਆ ਤੇ ਤੁਰੰਤ ਇੱਕ ਬਹੁਤ ਭਿਆਨਕ ਬਲਾਸਟ ਹੋ ਜਾਂਦਾ ਹੈ, ਅੱਗ ਲੱਗ ਜਾਂਦੀ ਹੈ। 15 ਦੇ ਕਰੀਬ ਦੁਕਾਨਾਂ ਨੂੰ ਅੱਗ ਲੱਗੀ ਹੈ, 4 ਤੋਂ 5 ਘਰ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ, 30 ਦੇ ਕਰੀਬ ਲੋਕ ਜ਼ਖਮੀ ਹੋਏ ਨੇ। CCTV ਹੁਣ ਸਾਹਮਣੇ ਆ ਰਹੀਆਂ ਨੇ ਕਿਉਂਕਿ ਵੱਖ-ਵੱਖ ਥਾਵਾਂ ਤੇ CCTV ਸੀ। ਅੱਗ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ।